ਆਖਿਰ ਆ ਹੀ ਗਿਆ ਰਿਜ਼ਲਟ। ਐਡਵਰਟਾਈਜ਼ਮੈਂਟ ਨੰਬਰ ਇੱਕ ਆਫ ਦੋ ਹਜ਼ਾਰ ਬਾਈ ਅਧੀਨ ਕੁਝ ਤਕਨੀਕੀ ਕਾਰਨਾਂ ਕਰਕੇ ਇਹ ਨਤੀਜਾ ਜਿਹੜਾ ਉਹ ਦੁਬਾਰੇ ਰਿਵਾਈਜ਼ ਕੀਤਾ ਗਿਆ ਜੀ। ਸਟੈਨੋਗ੍ਰਾਫ ਜੂਨੀਅਰ ਸਕੇਲ ਸਟੈਨੋਗ੍ਰਾਫਰਾਂ ਦੀ ਭਰਤੀ ਲਈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਚੱਲ ਰਹੇ ਕੋਰਟ ਕੇਸਾਂ ਦੇ ਸਬਜੈਕਟ ਟੂ ਹੋਵੇਗੀ। ਬੋਰਡ ਵੱਲੋਂ ਜੂਨੀਅਰ ਸਕੇਲ ਸਟੈਨੋਗ੍ਰਾਫਰਾਂ ਦੀ ਅਸਾਮੀ ਦਾ ਨਤੀਜਾ ਸੂਚੀ ਤਿਆਰ ਕਰਦੇ ਸਮੇਂ ਬਹੁਤੀ ਸਾਵਧਾਨੀ ਵਰਤੀ ਗਈ ਹੈ। ਜੇਕਰ ਫਿਰ ਵੀ ਕੋਈ ਤਰੁੱਟੀ ਪਾਈ ਜਾਂਦੀ ਹੈ ਤਾਂ ਬੋਰਡ ਕੋਲ ਇਸ ਨੂੰ ਸੁਧਾਰਨ ਦਾ ਹੱਕ ਰਾਖਵਾਂ ਹੈ ਜੀ। ਜੂਨੀਅਰ ਸਕੇਲ ਸਟੈਨੋਗ੍ਰਾਫਰ ਦੀ ਅਸਾਮੀ ਸੰਬੰਧਿਤ civil writ petition N A number of ਦੋ ਹਜ਼ਾਰ ਤੇਈ ਐਨ ਏ ਅਨੁਸਾਰ ਮਾਨਯੋਗ ਹਰਿਆਣਾ ਹਾਈ ਕੋਰਟ ਵੱਲੋਂ ਅੰਤਰਿਮ ਹੁਕਮ ਛੇ ਬਾਰਾਂ ਦੋ ਹਜ਼ਾਰ ਦੇ ਸਨਮੁਖ ਦੋ ਅਸਾਮੀਆਂ ਰਿਜ਼ਰਵ ਰੱਖੀਆਂ ਗਈਆਂ। ਠੀਕ ਹੈ ਜੀ, ਲਿਸਟ ਚੈੱਕ ਕਰ ਲੈਂਦੇ ਹਾਂ ਹੁਣ ਆਪਾਂ ਕਿਹੜੇ ਕਿਹੜੇ ਕੈਂਡੀਡੇਟ ਦਾ ਨਾਮ ਆਇਆ ਜੀ। ਲਾਸਟ ਸੈਕਿੰਡ ਲਾਸਟ ਕਾਲਮ ਹੈ ਜਿਹੜਾ ਜੀ ਉਹ ਅਲੋਟਡ ਡਿਪਾਰਟਮੈਂਟ ਦਾ, ਸਿਲੈਕਸ਼ਨ ਕੈਟਾਗਰੀ ਦੱਸੀ ਗਈ ਹੈ। ਥਰਡ ਲਾਸਟ ਕਾਲਮ ਦੇ ਵਿੱਚ ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ ਹਾਂ, ਮਿਸਟੇਕਸ ਕਿੰਨੀਆਂ ਨੇ ਚੈੱਕ ਕਰ ਸਕਦੇ ਹੋ ਤੁਸੀਂ। ਟੋਟਲ ਚੈੱਕ ਕਰਾਂਗੇ ਜੀ ਆਪਾਂ। ਇੱਕ ਆ ਦੇਖੋ ਪੰਜਾਹ ਇੱਕ ਸੌ ਬਵੰਜਾ, ਪੰਜਾਹ ਇੱਕ ਸੌ ਬਵੰਜਾ, ਇੱਕ ਜਗ੍ਹਾ ਤੇ ਐਬਸੈਂਟ ਰੱਖ ਕੇ ਦੂਜੀ ਜਗ੍ਹਾ ਤੇ ਡਿਪਾਰਟਮੈਂਟ ਅਲੋਟ ਕੀਤਾ ਗਿਆ। ਕਲੀਅਰ ਹੈ ਜੀ। ਟੋਟਲ ਕੈਂਡੀਡੇਟ ਚੈੱਕ ਕਰ ਲੈਂਦੇ ਆ। ਇੱਥੇ ਵੀ ਇਸ ਇਸੇ ਤਰ੍ਹਾਂ ਹੀ ਕੀਤਾ ਗਿਆ, ਪੰਜਾਹ ਪੰਜ ਸੌ ਬਵੰਜਾ। ਇੱਥੇ ਰੋਲ ਨੰਬਰ ਕਿੰਨਾ ਹੈ? ਇੱਥੇ ਹੈ ਪੰਜਾਹ ਇੱਕ ਸੌ ਬਵੰਜਾ। ਠੀਕ ਹੈ, ਅਲੱਗ-ਅਲੱਗ ਰੋਲ ਨੰਬਰ ਹੈ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ ਹਾਂ ਕਿੰਨੇ ਕੈਂਡੀਡੇਟ ਦਾ ਜਿਹੜਾ ਰਿਵਾਈਜ਼ ਰਿਵਾਈਜ਼ ਰਿਜ਼ਲਟ ਅਨਾਉਂਸ ਕੀਤਾ ਗਿਆ ਜੀ। ਟੋਟਲ ਚੌਂਤੀ ਕੈਂਡੀਡੇਟ ਦੇ ਨਾਮ ਨੇ ਜੀ ਰਿਵਾਈਜ਼ ਰਿਜ਼ਲਟ ਦੇ ਵਿੱਚ। ਚੌਂਤੀ ਦੇ ਵਿੱਚੋਂ ਦੇਖ ਲਓ ਜੀ, ਇੱਕ ਕੁਝ ਕਾਮਨਸ ਨੇ ਨਾ, ਦੇਖੋ ਦੋ ਕਾਮਨ ਨੇਗੇ ਇਹਦੇ ਵਿੱਚ। ਇੱਕ ਉੱਪਰ ਐਲੀਜੀਬਲ, ਕਈ ਜਿੱਥੇ ਐਲੀਜੀਬਲ ਲਿਖਿਆ ਹੋਇਆ ਉਹਦਾ ਡਿਪਾਰਟਮੈਂਟ ਨਹੀਂ ਅਲੋਟ ਕੀਤਾ ਗਿਆ ਹੈ ਨਾ। ਇਹ ਵਾਲੇ 'ਚ ਚੈੱਕ ਕਰ ਸਕਦੇ ਹੋ ਤੁਸੀਂ, ਇੱਥੇ ਜਿਵੇਂ ਪੰਜਾਹ ਪੰਜ ਸੌ ਬਵੰਜਾ, ਪੰਜਾਹ ਪੰਜ ਸੌ ਬਵੰਜਾ ਸੇਮ ਹੀ ਹੈ ਨਾ ਨਾਮ, ਤਾਂ ਇੱਕ ਜਗ੍ਹਾ 'ਤੇ ਐਬਸੈਂਟ ਦਿਖਾਇਆ ਗਿਆ, ਦੂਜੀ ਜਗ੍ਹਾ 'ਤੇ ਵਿਭਾਗ ਅਲੋਟ ਕੀਤਾ ਗਿਆ। ਕਲੀਅਰ ਹੈ ਜੀ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਫੋਲੋ ਜ਼ਰੂਰ ਕਰ ਲਿਓ ਜੀ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, WhatsApp channel ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਇੱਕ ਰਿਕੁਐਸਟ ਹੈ ਸਾਰਿਆਂ ਨੂੰ, ਸਪੋਰਟ ਕਰਿਓ। ਆਪਣਾ ਨਵਾਂ ਚੈਨਲ ਹੈਗਾ ਟੇਸਟ ਐਂਡ ਟਰੈਵਲ, ਸਾਰੀਆਂ ਰੈਸਪੀਜ਼ ਹੈ ਜਿਹੜੀਆਂ ਨਵੀਆਂ ਨਵੀਆਂ ਉਹਦੇ ਤੇ ਆਉਣਗੀਆਂ, ਪਲੀਜ਼ ਉਹਨੂੰ ਵੀ ਸਪੋਰਟ ਕਰਿਓ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈਗਾ ਜੀ, ਟਾਈਟਲ 'ਚ ਵੀ ਲਿੰਕ ਦੇ ਦਾਂਗੇ। ਪਲੀਜ਼ ਇੰਨਾ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ, ਤਦ ਤੱਕ ਲਈ be safe, stay connected, bye bye.